ਮੈਡਮ, ਕਿਉਂਕਿ ਇਹ ਪਹਿਲਾ ਮਾਮਲਾ ਨਹੀਂ ਹੈ, ਇਸ ਤੋਂ ਪਹਿਲਾਂ ਵੀ ਇਸ ਤਰ੍ਹਾਂ ਦੀ ਚੀਜ਼ਾਂ ਸਾਹਮਣੇ ਆਈਆਂ ਜਿਸ ਨੂੰ ਲੈ ਕੇ ਮਿਸਹੈਪਨਿੰਗ ਹੋਈ ਹੈ। ਕਿਸ ਤਰ੍ਹਾਂ ਦੀ ਸਾਵਧਾਨੀ ਤੇ ਪ੍ਰੀਕੌਸ਼ਨਰੀ ਜੇ ਆਪਾਂ ਗੱਲ ਕਰੀਏ ਹੁੰਦੀ ਹੈ, ਕਿਉਂਕਿ ਤੁਹਾਡੇ ਕੋਲ ਤਾਂ ਲਗਾਤਾਰ ਕੇਸਿਸ ਆਉਂਦੇ ਰਹਿੰਦੇ, ਇਹ ਸਮਝਣਾ ਚਾਹਾਂਗਾ।
ਬੱਚੇ 12 ਸਾਲ ਤੱਕ ਆਉਂਦੇ ਆ, ਉਹਦੇ ਵਿੱਚ ਅਸੀਂ ਅੱਗੇ ਗਰੁੱਪਸ ਡਿਵਾਈਡ ਕਰਦੇ ਆ, ਜਿਵੇਂ ਨਿਊਬੋਰਨ ਬੇਬੀ ਜਿਹੜਾ ਕਿ 1 ਮਹੀਨੇ ਤੱਕ ਹੁੰਦਾ ਹੈ, ਇਨਫੈਂਟ ਜਿਹੜਾ ਕਿ 1 ਸਾਲ ਤੱਕ ਹੁੰਦਾ ਹੈ ਤੇ ਉਸ ਤੋਂ ਵੱਡੇ ਬੱਚੇ। ਹੁਣ ਹਰ ਏਜ ਗਰੁੱਪ ਵਿੱਚ ਬੱਚੇ ਦਾ ਸਾਹ ਲੈਣ ਦਾ ਤਰੀਕਾ, ਖਾਂਸੀ ਕਰਨ ਦਾ ਤਰੀਕਾ ਤੇ ਖਾਣ ਦੇ ਤਰੀਕੇ ਦੇ ਕੋਆਰਡੀਨੇਸ਼ਨ ਵਿੱਚ ਫਰਕ ਹੈ। ਇਸ ਲਈ ਅਸੀਂ ਜਦੋਂ ਸਾਡੇ ਕੋਲ ਇੱਕ ਨਿਊਬੋਰਨ ਬੇਬੀ ਇੱਥੋਂ ਘਰ ਜਾਂਦਾ ਹੈ, ਅਸੀਂ ਉਹਨੂੰ ਡਿਲੀਵਰੀ ਹੋਣ ਤੋਂ ਬਾਅਦ ਡਿਸਚਾਰਜ ਕਰਦੇ ਹਾਂ, ਕੁਝ ਬੇਸਿਕ ਗੱਲਾਂ ਸਮਝਾ ਕੇ ਭੇਜਦੇ ਹਾਂ ਤਾਂ ਕਿ ਉਹਨਾਂ ਨੂੰ, ਮਦਰਸ ਨੂੰ ਜਾਂ ਪੇਰੈਂਟਸ ਨੂੰ ਇਹ ਪ੍ਰੋਬਲਮਸ ਦਾ ਸਾਹਮਣਾ ਨਾ ਕਰਨਾ ਪਵੇ। ਜਿਵੇਂ ਕਿ ਹੁਣ ਕੋਈ ਨਿਊਬੋਰਨ ਬੇਬੀ ਹੈ ਜਿਹੜਾ ਕਿ ਟਾਈਮ ਤੋਂ ਪਹਿਲਾਂ ਪੈਦਾ ਹੋਇਆ ਹੈ। ਇੱਕ ਨਾਰਮਲ ਬੇਬੀ 9 ਮਹੀਨੇ ਤੇ ਪੈਦਾ ਹੁੰਦਾ ਹੈ, ਜਿਹੜਾ ਆਮ ਤੌਰ ਤੇ 2.5 ਕਿਲੋ ਜਾਂ 3 ਕਿਲੋ ਦਾ ਬੱਚਾ ਹੁੰਦਾ ਹੈ। ਜਿਹੜੇ ਬੱਚੇ ਟਾਈਮ ਤੋਂ ਪਹਿਲਾਂ ਪੈਦਾ ਹੁੰਦੇ ਹਨ ਤੇ ਜਿਨ੍ਹਾਂ ਦਾ ਵਜ਼ਨ ਘੱਟ ਹੁੰਦਾ ਹੈ, ਅਸੀਂ ਉਹਨਾਂ ਨੂੰ ਵੀ ਇਹ ਗੱਲ ਸਮਝਾ ਕੇ ਭੇਜਦੇ ਹਾਂ, ਕਿਉਂਕਿ ਇੱਕ ਸਕਿੰਗ ਰਿਫਲੈਕਸ ਹੁੰਦਾ ਹੈ ਜਿਵੇਂ ਜਿਹਦੇ ਨਾਲ ਬੱਚੇ ਦੁੱਧ ਪੀਂਦੇ ਹਨ ਤੇ ਇੱਕ ਸਾਹ ਲੈਣ ਦਾ ਰਿਫਲੈਕਸ ਹੁੰਦਾ ਹੈ। ਜਿਹੜੇ ਬੱਚੇ ਛੋਟੇ ਹੁੰਦੇ ਹਨ, ਵਜ਼ਨ ਘੱਟ ਹੁੰਦਾ ਹੈ ਤੇ ਟਾਈਮ ਤੋਂ ਪਹਿਲਾਂ ਪੈਦਾ ਹੁੰਦੇ ਹਨ, ਉਹ ਦੋਨਾਂ ਵਿੱਚ ਕੋਆਰਡੀਨੇਟ ਨਹੀਂ ਕਰ ਪਾਉਂਦੇ। ਇਸ ਲਈ ਅਸੀਂ ਉਹਨਾਂ ਨੂੰ ਸਮਝਾ ਕੇ ਭੇਜਦੇ ਹਾਂ ਕਿ ਬੱਚੇ ਦਾ ਸਿਰ, ਜਿਵੇਂ ਬੱਚਾ ਜੇ 8 ਜਾਂ 8ਵਾਂ ਮਹੀਨਾ ਪੂਰਾ ਕਰ ਚੁੱਕਾ ਹੈ ਤਾਂ ਉਹ ਚਮਚ ਦੇ ਰਾਹੀਂ ਕਿਵੇਂ ਦੁੱਧ ਪਿਆਣ ਤੇ ਦੁੱਧ ਪਿਲਾਉਣ ਦੇ ਹੋਏ ਉਹ ਬੱਚੇ ਦਾ ਸਿਰ ਉੱਪਰ ਰੱਖਣਾ ਹੈ। ਇਸ ਨੂੰ ਅਸੀਂ ਕ੍ਰੇਡਲ ਹੋਲਡ ਪੋਜੀਸ਼ਨ ਕਹਿੰਦੇ ਹਾਂ।
ਠੀਕ ਹੈ।
ਤੇ ਦੁੱਧ ਪਿਲਾਉਣ ਤੋਂ ਬਾਅਦ ਜਦੋਂ ਵੀ ਉਹ ਸਪੂਨ ਨਾਲ ਬੱਚੇ ਨੂੰ ਦੁੱਧ ਪਿਲਾ ਰਹੇ ਹਨ ਤਾਂ ਉਹ ਸਪੂਨ ਦੇ ਵਿੱਚ ਤੁਸੀਂ ਦੇਖਦੇ ਰਹਿਣਾ ਹੈ ਕਿ ਬੱਬਲਸ ਬਣਦੇ ਹੋਣ ਤੇ ਬੱਚਾ ਸਾਹ ਠੀਕ ਲੈ ਰਿਹਾ ਹੋਵੇ। ਤੇ ਦੁੱਧ ਪਿਲਾਉਣ ਤੋਂ ਬਾਅਦ ਕਦੇ ਵੀ ਬੱਚੇ ਨੂੰ ਤੁਸੀਂ ਇੱਕਦਮ ਸਿੱਧਾ ਨਹੀਂ ਲਿਟਾਣਾ ਹੈ। ਅਸੀਂ ਉਹਨਾਂ ਨੂੰ ਕਹਿੰਦੇ ਹਾਂ ਕਿ ਥੋੜਾ ਜਿਹਾ ਬੈਕ ਤੇ ਲੈ ਕੇ ਥੋੜੀ ਦੇਰ ਵਾਕ ਕਰਨ ਨੂੰ ਕਹਿੰਦੇ ਆ ਜਾਂ ਇਹਨੂੰ ਬਰਪਿੰਗ ਟੈਕਨੀਕ ਵੀ ਕਹਿੰਦੇ ਆ ਕਿ ਤੁਸੀਂ ਇੱਕਦਮ ਨਹੀਂ ਲਟਾਣਾ। ਨਾਲੇ ਕਦੇ ਵੀ 1 ਸਾਲ ਤੋਂ ਛੋਟੇ ਬੱਚੇ ਨੂੰ ਰੂਮ 'ਚ ਇਕੱਲੇ ਨਹੀਂ ਸੁਲਾਣਾ ਹੈ। ਤੇ ਇੱਕ ਕ੍ਰੇਡਲ ਤੇ ਬੇਬੀ ਕਾਟਸ ਆਉਂਦੀਆਂ, ਅਸੀਂ ਇਹ ਵੀ ਐਡਵਾਈਸ ਕਰਦੇ ਹਾਂ ਕਿ ਜਿਹੜੀਆਂ ਉਹ ਕ੍ਰੇਡਲਸ ਹੁੰਦੀਆਂ ਹਨ ਉਹਨਾਂ ਦਾ ਲੈਵਲ ਉੱਚਾ ਰਵੇ, ਇੱਕ ਪੇਰੈਂਟ ਹਮੇਸ਼ਾ ਉਸ ਰੂਮ 'ਚ ਰਵੇ ਤੇ ਕਦੇ ਵੀ ਉਹ ਰੂਮ ਦਾ ਡੋਰ ਬੰਦ ਨਹੀਂ ਹੋਣਾ ਚਾਹੀਦਾ ਤੇ ਜਿਹੜੇ ਵੀ ਉਹ ਰੂਮ ਦੇ ਵਾਸ਼ਰੂਮਸ ਹੈ ਉਹਨਾਂ ਦੇ ਲੌਕ ਬੰਦ ਰਹਿਣ।
ਠੀਕ ਹੈ।
ਤੇ ਜੇ ਬੱਚੇ ਨੂੰ ਨਾਰਮਲ ਖਾਂਸੀ ਜ਼ੁਕਾਮ ਵੀ ਹੈ, ਜਿਹੜਾ 1 ਸਾਲ ਤੋਂ ਨੀਚੇ ਦਾ ਬੱਚਾ ਹੈ, ਤੁਸੀਂ ਆਪਣੇ ਘਰ ਦੇ ਨੇੜੇ ਜਿਹੜਾ ਵੀ ਬੱਚਿਆਂ ਦਾ ਡਾਕਟਰ ਹੈ ਉਹਨੂੰ ਜ਼ਰੂਰ ਦਿਖਾਉਣ ਜਾਣਾ ਹੈ। ਆਪਣੇ ਆਪ ਕੋਈ ਖਾਂਸੀ ਦੀ ਜਾਂ ਜ਼ੁਕਾਮ ਦੀ ਦਵਾਈ ਨਹੀਂ ਦੇਣੀ ਹੈ। ਹਸਪੀਟਲ ਪਹੁੰਚਣ ਤੋਂ ਪਹਿਲਾਂ, ਹਸਪੀਟਲ ਤਾਂ ਤੁਸੀਂ ਜਾਣਾ ਹੀ ਹੈ ਘਰ ਦੇ ਨੇੜੇ ਜਿਹੜੇ ਵੀ ਤੁਹਾਡੇ ਬੱਚਿਆਂ ਦੇ ਡਾਕਟਰ ਹੈ, ਉਦੋਂ ਤੱਕ ਪਹੁੰਚਦੇ ਹੋਏ ਤੁਸੀਂ ਦੋ ਫਸਟ ਏਡ ਦੇਣੀ ਹੈ। ਇੱਕ, ਜੇ ਤੁਹਾਡਾ 1 ਸਾਲ ਤੋਂ ਨੀਚੇ ਬੱਚਾ ਹੈ, ਤੁਸੀਂ ਉਹਨੂੰ ਗੋਦ ਵਿੱਚ ਲੈਣਾ ਹੈ, ਐਦਾਂ ਆਪਣੀ ਬਾਂਹ ਬੱਚੇ ਦੀ ਪਿੱਠ ਦੇ ਅੱਗੇ ਰੱਖਣੀ ਹੈ ਤੇ ਇਹਨੂੰ ਅਸੀਂ ਟੂ ਫਿੰਗਰ ਟੈਕਨੀਕ ਕਹਿੰਦੇ ਹਾਂ। ਦੋ ਫਿੰਗਰ ਬੱਚੇ ਦੀ ਛਾਤੀ ਦੇ ਉੱਤੇ, ਇਸ ਤਰੀਕੇ ਨਾਲ ਤੁਸੀਂ ਐਵੇਂ ਪ੍ਰੈਸ ਕਰਨਾ ਹੈ। ਇਹਨੂੰ ਅਸੀਂ ਚੈਸਟ ਥਰਸਟ ਕਹਿੰਦੇ ਹਾਂ। ਪੰਜ ਵਾਰੀ ਤੁਸੀਂ ਐਦਾਂ ਕਰਨਾ ਹੈ ਜ਼ੋਰ ਦੇ ਨਾਲ, ਤਾਂ ਕਿ ਜਿਹੜਾ ਉਹਦੇ ਗਲੇ ਦੇ ਵਿੱਚ ਖਾਣਾ ਫਸਿਆ ਹੋਇਆ ਹੈ, ਉਹ ਨਿਕਲ ਜਾਵੇ। ਤੇ ਐਦਾਂ ਕਰਦੇ ਹੋਏ ਤੁਸੀਂ ਉਹਦੇ ਫੇਸ ਦੇ ਵੱਲ ਧਿਆਨ ਰੱਖਣਾ ਹੈ ਕਿ ਸਾਹ ਬੱਚਾ ਲੈ ਰਿਹਾ ਹੈ ਜਾਂ ਨਹੀਂ ਲੈ ਰਿਹਾ ਹੈ।
ਠੀਕ ਹੈ।
ਤੇ ਜੇ ਇਸ ਤੋਂ ਬਾਅਦ ਅਸੀਂ ਇੱਕ ਬੈਕ ਸਲੈਪ ਦਿੰਦੇ ਹਾਂ ਬੱਚੇ ਨੂੰ। ਐਦਾਂ ਕਰਨ ਤੋਂ ਬਾਅਦ ਤੁਸੀਂ ਦੇਖ ਲਿਆ ਕਿ ਹਾਂ, ਬੱਚੇ ਦਾ ਖਾਣਾ ਬਾਹਰ ਨਿਕਲ ਰਿਹਾ ਹੈ। 1, 2, 3, 4, 5। ਫਿਰ ਬੱਚੇ ਨੂੰ ਪੁੱਠਾ ਕਰਨਾ ਹੈ ਤੁਸੀਂ ਐਦਾਂ, ਤੇ ਐਦਾਂ ਪੰਜ ਵਾਰੀ ਥਾਪੀ ਮਾਰਨੀ ਹੈ।
ਇਹ 1 ਸਾਲ ਤੋਂ ਥੱਲੇ ਦੇ ਜਿਹੜੇ ਬੱਚੇ?
1 ਸਾਲ ਤੋਂ ਥੱਲੇ।
ਠੀਕ ਹੈ।
1, 2, 3, 4, 5। 10 ਕਿਲੋ ਤੋਂ ਨੀਚੇ ਵਾਲੇ ਬੱਚਿਆਂ ਲਈ ਆ ਫਿੰਗਰ ਟੈਕਨੀਕ ਜ਼ਿਆਦਾ ਸਕਸੈਸਫੁਲ ਰਹਿੰਦੀ ਹੈ।
ਠੀਕ ਹੈ।
10 ਤੋਂ 20 ਕਿਲੋ ਦੇ ਬੱਚਿਆਂ ਵਾਸਤੇ ਬੈਕ ਸਲੈਪ ਟੈਕਨੀਕ ਜ਼ਿਆਦਾ ਸਕਸੈਸਫੁਲ ਮੰਨੀ ਗਈ ਹੈ।
ਠੀਕ ਹੈ।
ਤੇ ਜੇ ਇਸੇ ਤਰ੍ਹਾਂ ਵੱਡਾ ਬੱਚਾ ਹੋਵੇ, ਤੁਸੀਂ ਉਹਨੂੰ ਬੱਚੇ ਨੂੰ ਅੱਗੇ ਰੱਖ ਕੇ ਬੈਕ ਤੋਂ ਆਪਣੀਆਂ ਦੋਨੋਂ ਬਾਹਾਂ ਐਵੇਂ ਇਨਸਰਕਲ ਕਰਨੀਆਂ ਹਨ ਉਹਦੇ ਛਾਤੀ ਦੇ ਅੱਗੇ, ਤੇ ਆਪਣੀ ਮੁੱਠੀ ਬਣਾ ਕੇ ਉਹਦੀ ਛਾਤੀ ਦੇ ਉੱਤੇ ਉੱਪਰ ਵੱਲ ਨੂੰ ਪ੍ਰੈਸ਼ਰ ਪਾਣਾ ਹੈ। 1, 2, 3, 4, 5। ਤੇ ਇਦਾਂ ਕਰਦੇ ਹੋਏ ਤੁਸੀਂ ਬੱਚੇ ਦੇ ਫੇਸ ਵੱਲ ਧਿਆਨ ਰੱਖਣਾ ਹੈ ਕਿ ਉਹ ਸਾਹ ਲੈਂਦਾ ਰਵੇ। ਜੇ ਬੱਚਾ ਸਾਹ ਲੈਣਾ ਇੱਕਦਮ ਬੰਦ ਕਰ ਗਿਆ ਹੈ, ਤਾਂ ਤੁਸੀਂ ਬੱਚੇ ਦੇ ਮੂੰਹ ਦੇ ਉੱਤੇ ਆਪਣਾ ਮੂੰਹ ਸੀਲ ਕਰਕੇ ਐਦਾਂ ਕਰਕੇ ਦੋ ਵਾਰੀ ਸਾਹ ਦੇ ਸਕਦੇ ਹੋ ਤੇ ਬੱਚੇ ਦੀ ਛਾਤੀ ਵੱਲ ਦੇਖਦੇ ਰਹਿਣਾ ਹੈ ਕਿ ਛਾਤੀ ਦਾ ਰਾਈਜ਼, ਚੈਸਟ ਰਾਈਜ਼ ਜਿਹਨੂੰ ਕਿ ਅਸੀਂ ਕਹਿੰਦੇ ਆ, ਉਹ ਹੋਣਾ ਚਾਹੀਦਾ ਹੈ। ਇਹ ਹੈ ਫਸਟ ਏਡ ਟੈਕਨੀਕ। ਇਹ ਟੈਕਨੀਕ ਕਰਦੇ ਹੋਏ ਇੱਕ ਜਣਾ ਐਂਬੂਲੈਂਸ ਬੁਲਾ ਲਵੇ ਤੇ ਨੇੜੇ ਦੇ ਹਸਪੀਟਲ 'ਚ ਤੁਸੀਂ ਜਲਦੀ ਤੋਂ ਜਲਦੀ ਜਾਓ। ਇਸ ਫਸਟ ਏਡ ਟੈਕਨੀਕ ਦੇ ਨਾਲ ਤੁਸੀਂ ਬੱਚੇ ਦੀ ਜਾਨ ਬਚਾ ਸਕਦੇ ਹੋ।